ਅੱਜ 15 ਅਗਸਤ 2024 ਦਿਨ ਵੀਰਵਾਰ ਨੂੰ DAV college Nakodar ਵਿਖੇ ਸੁਤੰਤਰਤਾ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਆਜ਼ਾਦੀ ਦੀ 78ਵੀਂ ਵਰ੍ਹੇਗੰਢ ਮਨਾਈ ਗਈ, ਜਿਸ ਵਿੱਚ ਹਲਕਾ ਨਕੋਦਰ ਦੀਆਂ ਮਹਾਨ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ, ਜਿਵੇਂ ਕਿ ਮਾਨਯੋਗ SDM ਸਰਦਾਰ ਗੁਰਸਿਮਰਨ ਸਿੰਘ ਢਿੱਲੋਂ, PCS Nakodar, ਨਾਇਬ ਤਹਿਸੀਲਦਾਰ ਸ਼੍ਰੀ ਗੁਰਦੀਪ ਸਿੰਘ ਸੰਧੂ, DSP ਸਰਦਾਰ ਕੁਲਵਿੰਦਰ ਸਿੰਘ ਵਿਰਕ, ਨਗਰ ਕੌਂਸਲ ਨਕੋਦਰ ਤੋਂ ਮਾਨਯੋਗ EO ਸਾਹਿਬ ਸ਼੍ਰੀ ਰਣਧੀਰ ਸਿੰਘ, ਹਲਕਾ ਨਕੋਦਰ ਦੇ MLA ਮਾਨਯੋਗ bibi inderjeet kaur mann ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨਾਂ ਤੋਂ ਇਲਾਵਾ ਵਲੰਟੀਅਰ ਸਾਹਿਬਾਨ ਵੀ ਮੌਜੂਦ ਸਨ। ਇਸ ਮੌਕੇ ਹਲਕਾ ਨਕੋਦਰ ਨਾਲ ਜੁੜੇ ਹੋਏ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਨੂੰ ਮਾਨਯੋਗ SDM ਸਾਹਿਬ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਅਤੇ ਇਸ ਮੌਕੇ ਮਾਨਯੋਗ SDM ਸਾਹਿਬ ਸਰਦਾਰ ਗੁਰਸਿਮਰਨ ਸਿੰਘ ਢਿੱਲੋਂ PCS ਵੱਲੋਂ ਝੰਡੇ ਦੀ ਰਸਮ ਪੂਰੀ ਕਰਕੇ ਪ੍ਰੋਗਰਾਮ ਦੀ ਆਰੰਭਤਾ ਕੀਤੀ ਗਈ। ਇਹ ਸਮਾਗਮ ਜਿਸ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਰੰਗਾਰੰਗ ਅਤੇ ਕਲਚਰ ਪ੍ਰੋਗਰਾਮਾਂ ਵਿੱਚ ਆਪਣੇ-ਆਪਣੇ ਕਰਤੱਵ ਦਿਖਾਏ ਅਤੇ ਆਏ ਹੋਏ ਮਹਿਮਾਨਾਂ ਦਾ ਮਨ ਮੋਹ ਲਿਆ। ਅਤੇ ਇਸ ਮੌਕੇ ਤੇ ਹਲਕਾ ਨਕੋਦਰ ਦੇ MLA bibi inderjeet kaur mann ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਹਾੜੇ ਦੀਆਂ ਵਧਾਈਆਂ ਦਿੰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ। ਇਸ ਮੌਕੇ ਮਾਨਯੋਗ SDM ਸਾਹਿਬ ਸਰਦਾਰ ਗੁਰਸਿਮਰਨ ਸਿੰਘ ਢਿੱਲੋਂ ਅਤੇ DSP Kulwinder Singh Virk ਹੋਣਾਂ ਨੇ ਹਲਕਾ ਨਕੋਦਰ ਨਾਲ ਜੁੜੇ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਨੂੰ SDM ਸਾਹਿਬ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਨਗਰ ਕੌਂਸਲ ਨਕੋਦਰ ਵੱਲੋਂ ਇੱਕ ਜੈਵਿਕ ਖਾਦ ਦਾ ਸਟਾਲ ਵੀ ਲਗਾਇਆ ਗਿਆ।
ਮਨਾ ਰਿਹਾ ਹੈ ਔਰ ਇਹ ਜਿਹੜੇ ਜਸ਼ਨ ਨੇ ਸੂਬਾ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਮਨਾਏ ਜਾ ਰਹੇ ਨੇ। ਔਰ ਅਸੀਂ ਵੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ DAV college Nakodar ਦੀਆਂ, ਜਿੱਥੇ ਕਿ ਬਹੁਤ ਹੀ ਵੱਡਾ ਸਮਾਗਮ ਹੈ ਔਰ ਵੱਖ-ਵੱਖ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਉਹ ਆਪਣੀਆਂ ਪਰਫਾਰਮੈਂਸਾਂ ਦੇ ਰਹੇ ਨੇ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੀਆਂ ਤਸਵੀਰਾਂ ਵਿਖਾ ਦਿੱਤੀਆਂ ਜਾਣ। ਹਾਂਜੀ, ਸਾਡੇ ਦਰਮਿਆਨ ਹਲਕਾ ਵਿਧਾਇਕ ਮਾਨਯੋਗ bibi inderjeet kaur mann ਨੇ। ਆਓ ਇਹਨਾਂ ਤੋਂ ਸੁਨੇਹਾ ਲੈਂਦੇ ਹਾਂ। ਹਾਂਜੀ ਮੈਮ, ਕੀ ਸੁਨੇਹਾ ਹੈ?
ਸਭ ਤੋਂ ਪਹਿਲਾਂ 78ਵੇਂ ਆਜ਼ਾਦੀ ਦਿਵਸ ਦੀਆਂ ਸਾਰੇ ਮੇਰੇ ਹਲਕੇ ਦੇ, ਪੰਜਾਬ ਦੇ, ਦੇਸ਼ ਦੁਨੀਆ 'ਚ ਵਸਦੇ ਹਰ ਦੇਸ਼ ਵਾਸੀ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਬੜੀਆਂ ਕੁਰਬਾਨੀਆਂ ਤੋਂ ਬਾਅਦ, ਬੜੇ ਯਤਨਾਂ ਤੋਂ ਬਾਅਦ ਇਹ ਅਜ਼ਾਦੀ ਹਾਸਲ ਹੋਈ ਹੈ ਔਰ ਇਸ ਨੂੰ ਬਰਕਰਾਰ ਰੱਖਣਾ, ਇਸ ਨੂੰ ਬਾਹਰੀ ਤਾਕਤਾਂ ਤੋਂ ਬਚਾਉਣਾ, ਇਹਨੂੰ ਕਰਪਸ਼ਨ ਤੋਂ ਬਚਾਉਣਾ, ਦੇਸ਼ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨਾ, ਨਾ ਕਿ ਖੋਖਲਾ ਕਰਨਾ, ਸਾਡਾ ਸਭ ਦਾ ਫਰਜ਼ ਬਣਦਾ। ਕੱਲੇ ਕੱਲੇ ਬਾਸ਼ਿੰਦੇ ਦਾ, ਇਸ ਦੇਸ਼ ਦਾ ਫਰਜ਼ ਬਣਦਾ ਕਿ ਇਹ ਲੱਖਾਂ ਕੁਰਬਾਨੀਆਂ, ਖਾਸ ਕਰਕੇ ਪੰਜਾਬ ਦੀ ਹਿੱਸੇਦਾਰੀ ਨੂੰ ਮੁੱਖ ਰੱਖਦੇ ਹੋਏ, ਆਜ਼ਾਦੀ ਦੇ ਵਿੱਚ ਇਹਨੂੰ ਮੁੱਖ ਰੱਖਦੇ ਹੋਏ ਸਾਨੂੰ ਸਭ ਨੂੰ ਮਿਲ ਕੇ ਜਿਹੜਾ ਤਹੱਈਆ ਕਰਨਾ ਚਾਹੀਦਾ ਕਿ ਕਰਪਸ਼ਨ ਦੇ ਖਿਲਾਫ ਲੜਾਈ ਲੜੀਏ, ਹਰ ਤਰ੍ਹਾਂ ਦੇ ਗਲਤ ਐਲੀਮੈਂਟ ਜਿਹੜੇ ਉਹਨਾਂ ਦੇ ਖਿਲਾਫ ਲੜਾਈ ਲੜੀਏ। ਇਹੀ ਸਾਡੇ ਦੇਸ਼ ਦੇ ਸ਼ਹੀਦਾਂ ਨੂੰ
ਮੈਮ, ਹਲਕੇ ਦੇ ਆਵਾਮ 'ਚ ਤੁਸੀਂ ਨਿਰੰਤਰ ਵਿਚਰਦੇ ਹੋ, ਸਾਰੀ ਜਨਤਾ ਤੁਹਾਨੂੰ ਜਾਣਦੀ ਹੈ, ਸੁਨੇਹਾ ਜਿਹੜਾ ਕੀ ਹੈ ਤੁਹਾਡਾ?
ਸਭ ਨੂੰ ਮੇਰਾ ਸੁਨੇਹਾ ਨਹੀਂ, ਅਪੀਲ ਆ ਕਿ ਇਸ ਆਜ਼ਾਦੀ ਦੇ ਮਹੱਤਵ ਨੂੰ ਸਮਝੀਏ, ਅਸੀਂ ਆਪਣੇ ਸ਼ਹੀਦਾਂ ਦੀਆਂ ਭਾਵਨਾਵਾਂ ਨੂੰ ਸਮਝੀਏ, ਅਸੀਂ ਆਪਣੇ ਮੁਲਕ ਦੀ, ਆਪਣੀ ਪੰਜਾਬ ਦੀ ਕੁਰਬਾਨੀ ਨੂੰ ਜਿਹੜਾ ਉਹ ਯਾਦ ਕਰਕੇ ਉਹਨੂੰ ਸਮਝੀਏ ਕਿ ਅਸੀਂ ਕਿਸ ਤਰੀਕੇ ਇਹ ਆਜ਼ਾਦੀ ਲਈ ਹੈ। ਇਹਨੂੰ ਆਜ਼ਾਦੀ ਨੂੰ ਬਰਕਰਾਰ ਰੱਖਣਾ। ਇਸ ਵੇਲੇ ਅਸੀਂ ਇੱਕ ਮਾਨਸਿਕ ਗੁਲਾਮ ਹੋ ਚੁੱਕੇ ਹਾਂ, ਕਰਪਸ਼ਨ ਦੇ ਗੁਲਾਮ ਹੋ ਗਏ ਹਾਂ, ਕਿ ਇਹਨਾਂ ਤੋਂ ਸਭ ਤੋਂ ਨਿਜਾਤ ਪਾਈਏ ਔਰ ਹਰ ਇੱਕ ਨਵੀਆਂ ਨੌਕਰੀਆਂ, ਪੁਰਾਣੀਆਂ ਨੌਕਰੀਆਂ, ਸਾਰੇ ਲੋਕ ਜਿਹੜੇ ਆਮ ਲੋਕ ਵੀ ਨੇ, ਉਹ ਵੀ ਕਰਪਸ਼ਨ ਤੋਂ ਦੂਰ ਰਹਿਣ, ਇਸ ਦੇਸ਼ ਨੂੰ, ਆਪਣੇ ਪੰਜਾਬ ਨੂੰ।
ਮੈਮ, 78 ਵਰ੍ਹਿਆਂ ਵੱਲ ਦੇਸ਼ ਨੂੰ, ਸੂਬੇ ਨੂੰ ਕਿੱਥੇ ਖੜਾ ਵੇਖਦੇ ਹੋ?
ਤਰੱਕੀ ਨੂੰ, ਜੇ ਤਰੱਕੀ ਦੀ ਗੱਲ ਕਰੀਏ ਤਾਂ ਦੇਸ਼ ਨੇ ਬੜੀ ਤਰੱਕੀ ਕੀਤੀ ਹੈ, ਪਰ ਉਹਦੇ ਨਾਲ ਨਾਲ ਸਾਡੇ ਦੇਸ਼ ਦੀਆਂ ਕਦਰਾਂ ਕੀਮਤਾਂ ਗਿਰੀਆਂ, ਉਹਦੇ ਨਾਲ ਨਾਲ ਮਾਨਸਿਕਤਾ ਕਮਜ਼ੋਰ ਵੀ ਹੋਈ ਹੈ ਹਰ ਇੱਕ ਤਰ੍ਹਾਂ ਦੇ। ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰੀਕੇ ਦੇਸ਼ ਦੇ ਲੋਕਾਂ ਦੀ ਮਾਨਸਿਕਤਾ ਕਿਹੋ ਜਿਹੀ ਆ। ਅਸੀਂ ਇੱਕ ਤਾਕਤ, ਜਿਹੜੀ ਵੱਡੀ ਤਾਕਤ ਬਣ ਜਾ ਰਹੇ ਹਾਂ ਇਕਨੋਮਿਕਲੀ, ਉਹਦੇ ਨਾਲ ਨਾਲ ਜਿਹੜੀ ਅਸੀਂ ਆਪਣੀ ਤਾਕਤ ਜਿਹੜੀ ਉਹ ਖੋ ਦਿੱਤੀ ਆ। ਗੰਦਾ ਵਾਤਾਵਰਨ, ਗੰਦੀ ਮਿੱਟੀ ਸਾਡੀ ਹੋ ਗਈ ਦੇਸ਼।
ਧੰਨਵਾਦ ਜੀ ਮੈਮ, ਧੰਨਵਾਦ।
ਧੰਨਵਾਦ।
ਸੋ ਇਹ ਸਨ ਹਲਕਾ ਨਕੋਦਰ ਵਿਧਾਇਕ bibi inderjeet kaur mann ਔਰ ਤੁਸੀਂ ਵੇਖ ਰਹੇ ਸੀ KD World Punjabi news।